ਕਦੇ ਗ੍ਰਿਫਤਾਰੀ ਦੀ ਖਬਰ ਆ ਜਾਂਦੀ ਹੈ, ਕਦੀ ਇਹ ਕਹਿ ਦਿੱਤਾ ਜਾਂਦਾ ਹੈ ਕਿਤੇ ਇਨਕਾਊਂਟਰ ਦੀਆਂ ਖਬਰਾਂ ਚਲਾ ਰਹੇ ਨੇ। ਮਤਲਬ ਬਿਲਕੁਲ ਹੀ ਇਹ ਹੈਰਾਨੀ ਦੀ ਗੱਲ ਹੈ ਕਿ ਕਿੰਨੇ ਵੱਡੇ ਪੱਧਰ ਦੇ ਉੱਪਰ ਸਰਕਾਰੀ ਤੰਤਰ, ਦਿੱਲੀ ਦਰਬਾਰ, ਇਹ ਸਾਰਾ ਪੰਜਾਬ ਦੇ ਵਿੱਚ ਇੱਕ ਮਿੱਥ ਕੇ ਮਾਹੌਲ ਬਣਾ ਰਿਹਾ ਹੈ। ਸਿੱਖ ਨੌਜਵਾਨ ਸਰਗਰਮ ਨੇ, ਉਹਨਾਂ ਨੂੰ ਫੜਿਆ ਜਾ ਰਿਹਾ, ਉਹਨਾਂ ਸਾਰਿਆਂ ਦੀ ਪੈਰਵਾਈ ਕਰਨੀ ਬਣਦੀ ਹੈ। ਪਰ ਸਰਕਾਰੀ ਤੌਰ ਦੇ ਉੱਪਰ ਜਿਹੜਾ ਬਿਆਨ ਜਾਰੀ ਹੁੰਦਾ ਪੰਜਾਬ ਸਰਕਾਰ ਦੇ ਵੱਲੋਂ, ਉਹ ਪੰਜਾਬ ਸਰਕਾਰ ਬਿਲਕੁਲ ਹੀ ਇਸ ਗੱਲ ਦਾ ਕੋਈ ਜ਼ਿਕਰ ਨਹੀਂ ਕਰ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਬੀਤੇ 2 ਦਿਨਾਂ ਤੋਂ ਜੋ ਸਥਿਤੀ ਬਣੀ ਹੋਈ ਹੈ, ਉਸ ਸੰਬੰਧ ਦੇ ਵਿੱਚ ਕੁਝ ਬੇਨਤੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਤੇ ਕੁਝ ਜਾਣਕਾਰੀ ਜਾਂ ਜੋ ਵੀ ਇਸ ਸਾਰੇ ਕਾਸੇ ਦੇ ਬਾਰੇ ਦੇ ਵਿੱਚ ਇੱਕ ਸਮਝ ਬਣਦੀ ਹੈ, ਉਹ ਵੀ ਸਾਂਝੀ ਕਰਦੇ ਹਾਂ। ਸੋ ਪਹਿਲੀ ਗੱਲ ਤਾਂ ਇਹ ਹੈਗੀ ਕਿ ਪੰਜਾਬ ਸਰਕਾਰ ਦੇ ਵੱਲੋਂ ਹਾਲੇ ਤੱਕ ਸਿਰਫ 2 ਬਿਆਨ ਜਿਹੜੇ ਆ ਉਹ ਅਧਿਕਾਰਤ ਤੌਰ ਦੇ ਉੱਪਰ ਇਸ ਸੰਬੰਧ ਦੇ ਵਿੱਚ ਦਿੱਤੇ ਗਏ ਆ। ਪਹਿਲਾ ਬਿਆਨ 18 ਤਰੀਕ ਨੂੰ ਰਾਤ ਨੂੰ ਕਰੀਬ 9:30 ਵਜੇ ਜਾਰੀ ਕੀਤਾ ਗਿਆ ਸੀਗਾ, ਜਿਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ 78 ਸਿੰਘਾਂ ਦੀ ਗ੍ਰਿਫਤਾਰੀ ਜਿਹੜੀ ਆ ਉਹ ਪੰਜਾਬ ਭਰ ਦੇ ਵਿੱਚੋਂ ਵੱਖ-ਵੱਖ ਥਾਵਾਂ ਤੋਂ ਹੋਈ ਹੈ। ਪਰ ਉਹਦੇ ਵਿੱਚ ਉਹਨਾਂ ਨੇ ਇਹੀ ਕਿਹਾ ਸੀਗਾ ਕਿ ਵਾਰਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਮੁਖੀ ਨੇ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਗ੍ਰਿਫਤਾਰੀ ਅਜੇ ਤੱਕ ਨਹੀਂ ਹੋਈ। ਸੋ ਅਗਲੇ ਦਿਨ ਵੀ ਲਗਭਗ ਇਸੇ ਤਰ੍ਹਾਂ ਦੀ ਸਾਰੀ ਸਥਿਤੀ ਬਣੀ ਰਹੀ ਤੇ ਉਸ ਤੋਂ ਬਾਅਦ ਦੇ ਵਿੱਚ ਰਾਤ ਨੂੰ 9:30 ਵਜੇ ਦੁਬਾਰਾ ਲਿਖਤੀ ਬਿਆਨ ਜਾਰੀ ਹੋਇਆ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਕਿ 34 ਹੋਰ ਵਿਅਕਤੀਆਂ ਦੀ ਗ੍ਰਿਫਤਾਰੀ ਜਿਹੜੀ ਆ ਉਹ ਪੰਜਾਬ ਪੁਲਿਸ ਦੇ ਵੱਲੋਂ ਪੰਜਾਬ ਭਰ ਦੇ ਵਿੱਚੋਂ ਕੀਤੀ ਗਈ ਹੈ। ਕੁੱਲ ਗਿਣਤੀ ਜਿਹੜੀ ਆ ਉਹ 112 ਬਣ ਗਈ ਹੈ। ਪਰ ਉਹਦੇ ਵਿੱਚ ਵੀ ਉਹਨਾਂ ਨੇ ਇਹੀ ਗੱਲ ਕਹੀ ਕਿ ਅੰਮ੍ਰਿਤਪਾਲ ਸਿੰਘ ਹੋਣੀ ਅਜੇ ਤੱਕ ਗ੍ਰਿਫਤਾਰ ਨਹੀਂ ਹੋ ਸਕੇ। ਸੋ ਇਹ ਕਾਫੀ ਜ਼ਿਆਦਾ ਜਿਹੜਾ ਭੰਬਲ ਭੂਸਾ ਬਣਿਆ ਹੋਇਆ, ਉਹ ਸਰਕਾਰ ਵੱਲੋਂ ਪੂਰੀ ਜਾਣਕਾਰੀ ਨਾ ਦੇਣ ਕਾਰਨ ਵੀ ਬਣਿਆ ਹੋਇਆ ਔਰ ਖਾਸ ਤੌਰ ਦੇ ਉੱਪਰ ਜਿਹੜੀ ਮੀਡੀਆ ਦੇ ਵੱਲੋਂ ਪੇਸ਼ਕਾਰੀ ਕੀਤੀ ਜਾ ਰਹੀ ਹੈ, ਚਾਹੇ ਉਹ ਪੰਜਾਬੀ ਚੈਨਲ ਹੋਣ, ਚਾਹੇ ਇੰਡੀਆ ਦੇ ਜਿਹੜੇ ਜੋ ਕਥਿਤ ਨੈਸ਼ਨਲ ਚੈਨਲ ਹੈਗੇ, ਉਹਨਾਂ ਸਾਰਿਆਂ ਦੇ ਵੱਲੋਂ ਹੀ ਹਾਲਾਤ ਨੂੰ ਇਸ ਤਰੀਕੇ ਦਾ ਬਣਾਇਆ ਜਾ ਰਿਹਾ। ਇੰਟਰਨੈਟ ਰੋਕਿਆ ਹੋਇਆ ਆ, ਉਹਦੇ ਕਰਕੇ ਆਮ ਜੋ ਜਾਣਕਾਰੀ ਪਹਿਲਾਂ ਸਹੀ ਤੱਥ ਉੱਭਰ ਆਉਂਦੇ ਸੀਗੇ ਲੋਕਾਂ ਦੇ ਵੱਲੋਂ, ਉਹ ਸਾਹਮਣੇ ਨਹੀਂ ਆ ਪਾ ਰਹੇ ਔਰ ਮੀਡੀਆ ਦੇ ਵੱਲੋਂ ਹੀ ਸਭ ਤੋਂ ਵੱਧ ਫੇਕ ਨਿਊਜ਼ ਜਿਹੜੀ ਆ ਉਹ ਫੈਲਾਈ ਜਾ ਰਹੀ ਹੈ। ਕਦੇ ਗ੍ਰਿਫਤਾਰੀ ਦੀ ਖਬਰ ਆ ਜਾਂਦੀ ਹੈ, ਕਦੇ ਇਹ ਕਹਿ ਦਿੱਤਾ ਜਾਂਦਾ ਹੈ ਕਿਤੇ ਇਨਕਾਊਂਟਰ ਦੀਆਂ ਖਬਰਾਂ ਚਲਾ ਰਹੇ ਨੇ। ਮਤਲਬ ਬਿਲਕੁਲ ਹੀ ਇਹ ਹੈਰਾਨੀ ਦੀ ਗੱਲ ਹੈ ਕਿ ਕਿੰਨੇ ਵੱਡੇ ਪੱਧਰ ਦੇ ਉੱਪਰ ਸਰਕਾਰੀ ਤੰਤਰ, ਦਿੱਲੀ ਦਰਬਾਰ, ਇਹ ਸਾਰਾ ਪੰਜਾਬ ਦੇ ਵਿੱਚ ਇੱਕ ਮਿੱਥ ਕੇ ਮਾਹੌਲ ਬਣਾ ਰਿਹਾ ਹੈ।
ਪੰਜਾਬ ਸਰਕਾਰ ਵੱਲੋਂ ਜਾਰੀ ਬਿਆਨ ਜਿਹੜੇ ਨੇ ਉਹ ਵੀ ਅਧੂਰੇ ਨੇ। ਉਹਨਾਂ ਦਾ ਪ੍ਰਮਾਣ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਕਿ ਜਿਹੜਾ ਕੱਲ ਬਿਆਨ ਜਾਰੀ ਹੋਇਆ ਉਹਦੇ ਵਿੱਚ ਕਿਤੇ ਵੀ ਇਸ ਗੱਲ ਦਾ ਜ਼ਿਕਰ ਨਹੀਂ ਹੈਗਾ ਕਿ ਕੁਝ ਜੋ ਸਿੰਘ ਫੜੇ ਗਏ ਸੀਗੇ ਉਹਨਾਂ ਨੂੰ ਡਿਬਰੂਗੜ੍ਹ ਅਸਾਮ ਦੇ ਵਿੱਚ ਭੇਜਿਆ ਗਿਆ, ਜਦ ਕਿ ਇਸ ਸਬੰਧ ਦੇ ਵਿੱਚ ਸਾਰੇ ਮੀਡੀਆ ਦੇ ਵਿੱਚ ਖਬਰਾਂ ਆ ਗਈਆਂ। ਪਰ ਸਰਕਾਰੀ ਤੌਰ ਦੇ ਉੱਪਰ ਜਿਹੜਾ ਬਿਆਨ ਜਾਰੀ ਹੁੰਦਾ ਪੰਜਾਬ ਸਰਕਾਰ ਦੇ ਵੱਲੋਂ, ਉਹ ਪੰਜਾਬ ਸਰਕਾਰ ਬਿਲਕੁਲ ਹੀ ਇਸ ਗੱਲ ਦਾ ਕੋਈ ਜ਼ਿਕਰ ਨਹੀਂ ਕਰ ਰਹੀ। ਸੋ ਜਦੋਂ ਤੁਸੀਂ ਕਿਸੇ ਗੱਲ ਦਾ ਜ਼ਿਕਰ ਨਹੀਂ ਕਰ ਰਹੇ, ਇਹਦਾ ਮਤਲਬ ਤੁਸੀਂ ਤਾਂ ਇਸ ਗੱਲ ਦੀ ਪੁਸ਼ਟੀ ਨਹੀਂ ਕਰ ਰਹੇ ਅਧਿਕਾਰਤ ਤੌਰ ਦੇ ਉੱਪਰ, ਔਰ ਇਹ ਲੁਕਾਈ ਜਾ ਰਹੀ ਹੈ ਇਹ ਗੱਲ। ਇਹੀ ਸਥਿਤੀ ਜਿਹੜੀ ਆ ਉਹ ਅੰਮ੍ਰਿਤਪਾਲ ਸਿੰਘ ਹੋਣਾ ਦੀ ਗ੍ਰਿਫਤਾਰੀ ਦੇ ਸਬੰਧ ਦੇ ਵਿੱਚ ਬਣੀ ਹੈ। ਇੱਕ ਸਾਡੇ ਧਿਆਨ ਦੇ ਵਿੱਚ ਇਹ ਵੀ ਗੱਲ ਆਈ ਹੈ ਕਿ ਜਿੰਨੇ ਵੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਉਹਨਾਂ ਦੇ ਉੱਪਰ 751 ਜਿਹੜੀ ਪ੍ਰੀਵੈਂਟਿਵ ਡਿਟੈਂਸ਼ਨ ਹੈ ਉਹਦੇ ਤਹਿਤ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਜਾਂ ਜੇਲ੍ਹਾਂ ਦੇ ਵਿੱਚ ਭੇਜਿਆ ਜਾ ਰਿਹਾ। ਸੋ ਇੱਥੇ ਅਸੀਂ ਇਹ ਸਮਝਦੇ ਹਾਂ ਕਿ ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਆਪਣੇ ਪਿੰਡਾਂ ਦੇ ਲੋਕ ਹੈ ਜਾਂ ਆਮ ਲੋਕ ਨੇ, ਚਾਹੇ ਵਕੀਲ ਭਾਈਚਾਰਾ ਹੈ, ਚਾਹੇ ਸਾਡੀਆਂ ਜਥੇਬੰਦੀਆਂ, ਉਹਨਾਂ ਸਾਰਿਆਂ ਦਾ ਇਹ ਫਰਜ਼ ਬਣਦਾ ਕਿ ਜਿੰਨੇ ਵੀ ਨੌਜਵਾਨ ਫੜੇ ਜਾ ਰਹੇ ਹੈ, ਵਾਰਸ ਪੰਜਾਬ ਦੇ ਜਥੇਬੰਦੀ ਨਾਲ ਸੰਬੰਧਿਤ ਜਿੰਨੇ ਨੌਜਵਾਨ ਫੜੇ ਜਾ ਰਹੇ ਨੇ, ਉਸ ਤੋਂ ਇਲਾਵਾ ਵੀ ਜਿਹੜੇ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਸਿੱਖ ਨੌਜਵਾਨ ਸਰਗਰਮ ਨੇ ਉਹਨਾਂ ਨੂੰ ਫੜਿਆ ਜਾ ਰਿਹਾ, ਉਹਨਾਂ ਸਾਰਿਆਂ ਦੀ ਪੈਰਵਾਈ ਕਰਨੀ ਬਣਦੀ ਹੈ। ਜਿਸ ਤਰ੍ਹਾਂ ਕੱਲ ਵੀ ਦੱਸਿਆ ਸੀਗਾ ਕਿ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਸਾਬਕਾ ਮੀਤ ਪ੍ਰਧਾਨ ਮੱਖਣ ਸਿੰਘ ਗੰਡੂਆ ਹੋਣਾ ਨੂੰ ਵੀ ਉਹਨਾਂ ਦੇ ਪਿੰਡ ਤੋਂ ਪੁਲਿਸ ਫੜ ਕੇ ਲੈ ਗਈ ਸੀਗੀ, ਪਰ ਉਹ ਮਾਮਲਾ ਸਾਡੇ ਧਿਆਨ ਦੇ ਵਿੱਚ ਆ ਗਿਆ। ਉਸ ਸਬੰਧ ਦੇ ਵਿੱਚ ਵਕੀਲਾਂ ਨੂੰ ਨਾਲ ਲੈ ਕੇ ਜੋ ਲੋਕਲ ਸੰਗਤ ਸੀ ਜਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੋਈ ਵਿਦਿਆਰਥੀ ਗਏ, ਉਹਨਾਂ ਨੇ ਜਾ ਕੇ ਇਸ ਗੱਲ ਦੀ ਪੈਰਵਾਈ ਕੀਤੀ। ਉਸ ਪੈਰਵਾਈ ਦੇ ਨਤੀਜੇ ਵਜੋਂ ਬੇਸ਼ੱਕ ਪਰਚਾ ਜੋ ਉਹਨਾਂ ਦੇ ਉੱਪਰ ਪਾਇਆ ਸੀ ਉਹ ਤਾਂ ਰੱਦ ਨਹੀਂ ਹੋਇਆ, ਪਰ ਉਹਨਾਂ ਨੂੰ ਉਹਨਾਂ ਨੇ ਜੇਲ੍ਹ ਦੇ ਵਿੱਚ ਨਹੀਂ ਭੇਜਿਆ ਤੇ ਉਹਨਾਂ ਦੀ ਜੋ ਜ਼ਮਾਨਤ ਦਾ ਪ੍ਰਬੰਧ ਸੀਗਾ ਉਸ ਪਾਸੇ ਨੂੰ ਗੱਲ ਜਿਹੜੀ ਆ ਉਹ ਤੁਰਨੀ ਸ਼ੁਰੂ ਹੋ ਗਈ। ਸੋ ਇਸੇ ਤਰ੍ਹਾਂ ਹੀ ਜੇਕਰ ਆਪਾਂ ਜਿੰਨੇ ਵੀ ਪਿੰਡਾਂ ਸ਼ਹਿਰਾਂ ਦੇ ਵਿੱਚ ਨੌਜਵਾਨਾਂ ਦੀ ਗ੍ਰਿਫਤਾਰੀ ਹੋ ਰਹੀ ਹੈ ਉਹਨਾਂ ਦੀ ਪੈਰਵਾਈ ਕੀਤੀ ਜਾਵੇ, ਵਕੀਲਾਂ ਨੂੰ ਨਾਲ ਲੈ ਕੇ। ਵਕੀਲ ਭਾਈਚਾਰੇ ਨੂੰ ਵੀ ਦੁਬਾਰਾ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਇਸ ਮਾਮਲੇ ਦੇ ਵਿੱਚ ਅੱਗੇ ਆਓ ਔਰ ਆਮ ਪਰਿਵਾਰਾਂ ਨੂੰ ਨਹੀਂ ਇਸ ਗੱਲ ਦਾ ਪਤਾ ਹੁੰਦਾ, ਜੇਕਰ ਉਹਨਾਂ ਦੀ ਪੈਰਵਾਈ ਹੋਵੇ, ਘੱਟੋ ਘੱਟ ਜਿਹੜੇ ਬੇਕਸੂਰ ਨੌਜਵਾਨਾਂ ਨੂੰ 15-15 ਦਿਨਾਂ ਵਾਸਤੇ ਘੱਟੋ ਘੱਟ ਜੇਲ੍ਹਾਂ ਦੇ ਵਿੱਚ ਤਾੜਿਆ ਜਾ ਰਿਹਾ, ਉਹਨਾਂ ਨੂੰ ਰੋਕਿਆ ਜਾਂਦਾ ਔਰ ਜਿਨ੍ਹਾਂ ਨੂੰ ਭੇਜ ਦਿੱਤਾ ਆ ਉਹਨਾਂ ਦੀ ਵੀ ਜ਼ਮਾਨਤ ਕਰਵਾਉਣ ਵੱਲ ਨੂੰ ਚੱਲਣਾ ਚਾਹੀਦਾ, ਕਿਉਂਕਿ ਹੁਣ 2 ਦਿਨਾਂ ਤੋਂ ਬਾਅਦ ਇਹ ਗੱਲ ਸਾਰੀ ਸਪਸ਼ਟ ਹੋ ਗਈ ਕਿ ਜੋ ਹਾਈਪ ਬਣਾਈ ਆ ਉਹ ਬਿਲਕੁਲ ਹੀ ਇੱਕ ਬੇਬੁਨਿਆਦ ਗੱਲਾਂ ਦੇ ਆਧਾਰ ਦੇ ਉੱਪਰ ਇਹ ਸਾਰਾ ਬਿਰਤਾਂਤ ਸਿਰਜਿਆ ਜਾ ਰਿਹਾ ਹੈ। ਔਰ ਅਖੀਰ ਦੇ ਵਿੱਚ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਪੂਰੇ ਪੰਜਾਬ ਦੇ ਖਿਲਾਫ ਹੀ ਇਹ ਮੁਹਿੰਮ ਜਿਹੜੀ ਆ ਉਹ ਵਿੱਢੀ ਹੋਈ ਹੈ ਸਰਕਾਰ ਦੇ ਵੱਲੋਂ। ਔਰ ਅਸੀਂ ਪਹਿਲਾਂ ਤੋਂ ਵੀ ਇਹ ਗੱਲ ਕਹਿੰਦੇ ਆ ਰਹੇ ਹਾਂ ਕਿ ਜਿਸ ਤਰ੍ਹਾਂ ਦੀ ਕਰੋਨਾ ਕਾਲ ਦੇ ਦੌਰਾਨ ਸਿੱਖਾਂ ਨੇ ਸੇਵਾ ਕੀਤੀ, ਸਾਰੀ ਦੁਨੀਆ ਦੇ ਵਿੱਚ ਜਸ ਖੱਟਿਆ, ਉਹਦੇ ਤੋਂ ਇੱਕ ਸੋਭਾ ਤੇ ਸਾਖ ਬਣੀ ਸੀਗੀ। ਔਰ ਜਿਸ ਤਰ੍ਹਾਂ ਦੀ ਸਿਆਸੀ ਸਮਰੱਥਾ ਇੱਕ ਸਾਂਝੀ ਅਗਵਾਈ ਦੇ ਵਿੱਚ ਬੜੀ ਮਜ਼ਬੂਤ ਭੂਮਿਕਾ ਨਿਭਾ ਕੇ ਪੰਜਾਬ ਤੇ ਸਿੱਖਾਂ ਨੇ ਖਾਸ ਤੌਰ ਦੇ ਉੱਪਰ ਕਿਸਾਨੀ ਸੰਘਰਸ਼ ਦੇ ਦੌਰਾਨ ਦਿਖਾਈ ਸੀ। ਉਸ ਤੋਂ ਬਾਅਦ ਦੇ ਵਿੱਚ ਸਰਕਾਰ ਨੇ ਮੋੜਵੀਂ ਵਿਉਂਤਬੰਦੀ ਵਜੋਂ ਇਹ ਇੱਕ ਲੜੀ ਚਲਾਈ ਹੋਈ ਹੈ। ਪਹਿਲਾਂ ਵੀ ਇਹਦੇ ਤਹਿਤ ਬਹੁਤ ਸਾਰੇ ਇਸ ਤਰ੍ਹਾਂ ਦੇ ਪੰਜਾਬ ਨੂੰ ਨਕਾਰਾਤਮਕ ਦਿਖਾਉਣ ਦੇ ਵਾਸਤੇ, ਸਿੱਖਾਂ ਨੂੰ ਨਕਾਰਾਤਮਕ ਦਿਖਾਉਣ ਦੇ ਵਾਸਤੇ ਜਾਂ ਉਹਨਾਂ ਦੀ ਸਾਖ ਨੂੰ ਬਦਨਾਮ ਕਰਨ ਦੇ ਵਾਸਤੇ ਸਾਰਾ ਕੁਝ ਕੀਤਾ ਰਿਹਾ। ਔਰ ਜਿਸ ਸਮੇਂ ਹੁਣ 20 ਮੁਲਕਾਂ ਦੇ ਨੁਮਾਇੰਦੇ ਜਿਹੜੇ ਆ ਉਹ ਪੰਜਾਬ ਦੇ ਵਿੱਚ ਆਏ ਹੋਏ, ਔਰ ਉਸ ਸਮੇਂ ਜਿਸ ਤਰ੍ਹਾਂ ਦਿੱਲੀ ਦਰਬਾਰ ਤੇ ਉਹਦੀਆਂ ਏਜੰਸੀਆਂ ਵੱਲੋਂ ਕੀਤਾ ਜਾ ਰਿਹਾ, ਉਹਦੇ 'ਚ ਇਹ ਵੀ ਗੱਲ ਸਾਹਮਣੇ ਆਉਂਦੀ ਕਿ ਕੌਮਾਂਤਰੀ ਭਾਈਚਾਰੇ ਦੇ ਸਾਹਮਣੇ ਵੀ ਪੰਜਾਬ ਤੇ ਸਿੱਖਾਂ ਨੂੰ ਨਖੇੜਨ ਤੇ ਟਾਰਗੇਟ ਕਰਨ ਦੀ ਇਹ ਸਾਰੀ ਮੁਹਿੰਮ ਹੈਗੀ। ਇਹਦੇ ਵਿੱਚ ਸਮੁੱਚੇ ਪੰਜਾਬ ਦਰਦੀਆਂ ਨੂੰ ਤੇ ਸਿੱਖਾਂ ਨੂੰ, ਸਾਰੇ ਸੰਸਾਰ ਵਿੱਚ ਜੋ ਵਸਦੇ ਨੇ ਉਹਨਾਂ ਨੂੰ ਇੱਕ ਮੁੱਠ ਹੋ ਕੇ ਇਹਦੇ ਵਿੱਚ ਚੱਲਣ ਦੀ ਜ਼ਰੂਰਤ ਹੈਗੀ ਹੈ। ਇਸ ਮੌਕੇ ਸਾਡੇ ਪ੍ਰਵਾਸੀ ਭਾਈਚਾਰੇ ਦੀ ਵੀ ਭੂਮਿਕਾ ਬਣਦੀ ਹੈ ਔਰ ਇੱਥੇ ਵੀ ਜਿਹੜੇ ਸਰਗਰਮ ਹਨ ਉਹਨਾਂ ਦੀ ਵੀ ਭੂਮਿਕਾ ਬਣਦੀ। ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਹੋਣਾ ਦੇ ਪਿਤਾ ਜੀ ਵੱਲੋਂ ਵੀ ਇੱਕ ਅਪੀਲ ਕੀਤੀ ਗਈ ਆ, ਉਹਦਾ ਵੀ ਭਰਵਾਂ ਹੁੰਗਾਰਾ ਜਿਹੜਾ ਆ ਉਹ ਦਿੱਤਾ ਜਾਣਾ ਚਾਹੀਦਾ ਔਰ ਪੰਜਾਬ ਸਰਕਾਰ ਇਸ ਸਬੰਧ ਦੇ ਵਿੱਚ ਸਥਿਤੀ ਸਪਸ਼ਟ ਕਰੇ। ਇਹਦੇ ਵਾਸਤੇ ਸਾਰਿਆਂ ਨੂੰ ਰਲ ਕੇ ਇੱਕ ਦਬਾਅ ਬਣਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।